ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੀਤ ਸਿੰਘ ਤਲਵੰਡੀ ਸਾਬੋ ਤੋਂ। ਅੱਜ ਪਹੁੰਚੇ ਹੋਏ ਹਾਂ ਜੀ, ਜਾਣੀ ਕਿ ਦਿਨ ਬੁੱਧਵਾਰ, ਤਰੀਕ ਹੈਗੀ ਹੈ ਜੀ 2, ਤਲਵੰਡੀ ਸਾਬੋ ਦੀ tractormandi ਦੇ ਵਿੱਚ। ਆਪਣੇ ਸਾਹਮਣੇ ਤੁਸੀਂ ਇੱਕ Eicher ਦਾ ਆਸ਼ਾ ਚੈੱਕ ਕਰ ਸਕਦੇ ਹੋ, ਜਿਹਦੀ ਕੰਡੀਸ਼ਨ ਬਹੁਤ ਜ਼ਿਆਦਾ ਵਧੀਆ ਪਈ ਹੈ, ਮੰਨ ਲਓ ਵੀ ਬਿਲਕੁਲ ਓਰੀਜਨਲ ਹੀ ਕੰਡੀਸ਼ਨ ਪਈ ਹੈ। ਇਹਦੀ ਆਪਾਂ ਡਿਟੇਲ ਦੀ ਗੱਲਬਾਤ ਕਰਦੇ ਹਾਂ। ਮਾਡਲ ਤੁਸੀਂ ਚੈੱਕ ਕਰ ਸਕਦੇ ਹੋ ਜੀ, 94 ਮਾਡਲ ਹੈ ਤੇ ਰੇਟ ਹੈਗਾ ਕੁੱਲ ਹੀ 1,15,000 ਰੁਪਈਆ। ਇਸ ਵਾਰ ਜਿਹੜੇ ਤਲਵੰਡੀ ਸਾਬੋ ਦੀ ਮੰਡੀ ਦੇ ਵਿੱਚ ਬਹੁਤ ਸਸਤੇ ਸਸਤੇ ਟਰੈਕਟਰ ਪਹੁੰਚੇ ਹੋਏ ਨੇ। ਜਿਹੜੇ ਵੀ ਵੀਰ ਨੇ ਤੁਸੀਂ ਕੋਈ ਵੀ ਟਰੈਕਟਰ ਖਰੀਦਣਾ, ਤਲਵੰਡੀ ਸਾਬੋ ਦੀ tractormandi ਵਿੱਚ ਜਾ ਕੇ ਟਰੈਕਟਰ ਖਰੀਦ ਸਕਦੇ ਹੋ। ਬਾਕੀ ਇੱਕ ਵਾਰੀ ਤੁਸੀਂ ਇਹ ਵਾਲੇ ਆਸ਼ੇ ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, ਮਗਰਲੇ ਟਾਇਰ ਦੇਖ ਸਕਦੇ ਹੋ, ਫਰੰਟ ਵਾਲੇ ਟਾਇਰ ਦੇਖ ਸਕਦੇ ਹੋ। ਇੰਜਨ ਗੇਅਰ ਦਾ ਵੀ ਟਰੈਕਟਰ ਜਿਹੜਾ ਬਾਈ ਜੀ ਬਿਲਕੁਲ ਸਾਫ਼ ਪਿਆ, ਸੀਟ ਕਵਰ ਵਗੈਰਾ ਪਾਏ ਹੋਏ ਨੇ। ਬਾਕੀ ਇੰਜਨ ਗੇਅਰ ਬਿਲਕੁਲ ਸਾਫ਼ ਪਿਆ, ਰੰਗ ਜਿਹੜਾ ਸਾਰਾ ਓਰੀਜਨਲ ਪਿਆ ਟਰੈਕਟਰ ਦਾ। ਸੋ ਜਿਹੜਾ ਬਾਈਆਂ ਨੇ ਰੇਟ ਇਹ ਮੈਂਸ਼ਨ ਕੀਤਾ ਹੋਇਆ, ਇਹ ਘੱਟ ਵੀ ਹੋ ਜਾਂਦਾ। ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ, ਤੁਸੀਂ ਤਲਵੰਡੀ ਸਾਬੋ ਦੀ ਮੰਡੀ ਵਿੱਚ ਆ ਕੇ ਬਹੁਤ ਸਸਤੇ ਸਸਤੇ ਰੇਟਾਂ ਵਿੱਚ ਟਰੈਕਟਰ ਲਿਜਾ ਸਕਦੇ ਹੋ ਜੀ। ਆਸ਼ਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵੀਂ ਕੰਡੀਸ਼ਨ ਦਾ ਜਿਹੜਾ ਇੱਥੇ ਖੜਾ ਹੈ ਇਸ ਵਾਰ। ਜਿਹੜੀਆਂ ਪਲੇਟਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ, ਜਿਵੇਂ ਵੀ ਓਰੀਜਨਲ ਆਉਂਦੀਆਂ ਨੇ। ਇੰਜਨ ਚੈੱਕ ਕਰ ਸਕਦੇ ਹੋ, ਫਰੰਟ ਵਾਲੇ ਟਾਇਰ ਬਾਈ ਜੀ ਬਿਲਕੁਲ ਨਵੇਂ ਨੇ। ਮਗਰਲੇ ਜਿਹੜੇ ਟਾਇਰ ਨੇ, ਇਹਨਾਂ ਦੀ ਕੰਡੀਸ਼ਨ ਠੀਕ ਠਾਕ ਆ, ਪਰ ਫਿਰ ਵੀ ਜਿਵੇਂ ਵੀ ਹੈ ਬਿਲਕੁਲ ਓਕੇ ਆ। ਬਾਕੀ ਸੀਟਾਂ ਵਗੈਰਾ ਦੇਖ ਸਕਦੇ ਹੋ, ਗੱਦੀਆਂ ਵਗੈਰਾ ਲੱਗੀਆਂ ਹੋਈਆਂ ਨੇ। ਛਤਰੀ ਚੈੱਕ ਕਰ ਸਕਦੇ ਹੋ, ਛਤਰੀ ਬਿਲਕੁਲ ਓਕੇ ਆ। ਨਾਲ ਨਾਲ ਤੁਸੀਂ ਫਰੰਟ ਤੋਂ ਵੀ ਚੈੱਕ ਕਰ ਸਕਦੇ ਹੋ, ਟਰੈਕਟਰ ਜਿਹੜਾ ਬਿਲਕੁਲ ਸਾਫ਼ ਪਿਆ। ਸੋ ਜਿਹੜੇ ਵੀ ਵੀਰ ਨੇ ਇਹ ਵਾਲਾ ਟਰੈਕਟਰ ਲੈਣਾ, 94 ਮਾਡਲ ਜੀ, ਕੁੱਲ ਹੀ 1,15,000 ਰੁਪਈਆ ਰੇਟ ਹੈ। ਜਲਦੀ ਜਲਦੀ ਆ ਕੇ ਤਲਵੰਡੀ ਸਾਬੋ ਦੀ ਮੰਡੀ ਵਿੱਚ ਟਰੈਕਟਰ ਖਰੀਦ ਸਕਦੇ ਹੋ। ਉਮੀਦ ਕਰਦੇ ਹਾਂ ਸਾਰੇ ਭਰਾਵਾਂ ਨੂੰ ਆਪਣੀ ਇਹ ਵਾਲੇ ਟਰੈਕਟਰ ਦੀ ਵੀਡੀਓ ਚੰਗੀ ਲੱਗੀ ਹੋਊ ਜੀ। ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਕਰ ਲਓ ਜੀ ਸਬਸਕ੍ਰਾਈਬ, ਤਾਂ ਕਿ ਆਪਣੇ ਕੋਲੇ ਜਿਹੜਾ ਵੀ ਟਰੈਕਟਰ ਸੇਲ ਹੋਣ ਲਈ ਆਵੇ ਤਾਂ ਸਾਰੇ ਭਰਾਵਾਂ ਤੱਕ ਸਭ ਤੋਂ ਪਹਿਲਾਂ ਉਹਦੀ ਵੀਡੀਓ ਪਹੁੰਚ ਸਕੇ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।